ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਤੇ ਸਵਾਗਤ ਕਰਦੀ ਹਾਂ ਤੁਹਾਡਾ ਮੈਂ ਆਪਣੇ ਚੈਨਲ ਕਿਰਨ ਹੋਮ vlog ਵਿੱਚ। ਤੇ ਦੋਸਤੋ, ਅੱਜ ਫੇਰ ਅਸੀਂ ਹਾਜ਼ਰ ਹਾਂ ਇੱਕ ਨਵੇਂ ਜੇ ਸੋਹਣੇ ਜੇ vlog ਨਾਲ। ਲੋ ਜੀ ਦੋਸਤੋ, ਮੈਂ ਨਾ ਸਾਰਾ ਕੰਮ ਕਰ ਚੁੱਕਿਆ, ਕਲੀਨਿੰਗ ਕਲੂਨਿੰਗ ਦਾ ਸਭ ਕੁਛ ਨਿਬੇੜ ਦਿੱਤਾ ਆ। ਤੇ ਅੱਜ ਨਾ ਮਤਲਬ ਇਹ ਜਦੋਂ ਖੰਡ ਮੈਂ ਸਵੇਰੇ ਚਾਹ ਬਣਾਉਣ ਲੱਗੀ, ਮੈਂ ਇਹ 'ਚ ਦੇਖਿਆ ਵੀ ਇਹ 'ਚ ਨਾ ਕੀੜੀਆਂ, ਬਰੀਕ ਬਰੀਕ ਜਿਹੀਆਂ ਕੀੜੀਆਂ, ਜਿਹੜੀਆਂ ਬੂਰੀਆਂ ਕੀੜੀਆਂ ਹੁੰਦੀਆਂ ਨੇ ਨਾ, ਉਹ ਵਾਲੀਆਂ ਕੀੜੀਆਂ ਸੀ। ਤੇ ਮੈਂ ਸੋਚਿਆ ਚਲੋ ਜਦੋਂ ਸਾਰਾ ਕੰਮ ਮੈਂ ਨਿਬੇੜ ਲਿਆ ਨਾ, ਉਦੋਂ ਇਹਨੂੰ ਕਿਸੇ ਭਾਂਡੇ 'ਚ ਕੱਢ ਕੇ ਧੁੱਪੇ ਰੱਖ ਦੂੰਗੀ। ਤੇ ਐਵੇਂ ਮੈਂ ਕੀਤਾ, ਮੈਂ ਥਾਲੀ ਵਿੱਚ ਇਹਨੂੰ ਕੱਢ ਕੇ ਤੇ ਧੁੱਪੇ ਰੱਖ ਦਿੱਤਾ ਆ। ਚਲੋ ਧੁੱਪ ਨਾਲ ਥੋੜ੍ਹੀ ਕੀੜੀਆਂ ਵਗੈਰਾ ਮਰ ਜਾਣਗੀਆਂ ਜਾਂ ਨਿਕਲ ਜਾਣਗੀਆਂ। ਤੇ ਮੈਂ ਇਹਨੂੰ ਧੁੱਪੇ ਰੱਖਤਾ ਤੇ ਉਹ ਡੱਬਿਆਂ ਨੂੰ ਮੈਂ ਧੋ ਦੂੰਗੀ। ਤੇ ਆਹ ਦੇਖੋ ਗਾਇਸ, ਕਿੰਨੇ ਸੋਹਣੇ ਸੋਹਣੇ ਖਿੜ ਗਏ ਜਿਹੜੇ ਕੱਲ੍ਹ ਲਾਏ ਸੀਗੇ। ਤੇ ਆਹ ਮੈਂ ਪਹਿਲਾਂ ਲਾਏ ਹੋਏ ਸੀ, ਇਹ ਧੁੱਪੇ ਰਹਿ ਰਹਿ ਕੇ ਇਹਨਾਂ ਦਾ ਰੰਗ ਜਿਹਾ ਥੋੜ੍ਹਾ ਜਿਹਾ ਮੁਰਝਾ ਗਿਆ। ਤੇ ਕੱਲ੍ਹ ਮੈਂ ਆਹ ਜ਼ਮੀਨ 'ਤੇ ਲਾਈ ਸੀਗੀ ਤੇ ਇਹਦਾ ਫੁੱਲ ਵੀ ਨਿਕਲ ਆਇਆ, ਦੇਖੋ ਕਿੰਨਾ ਪਿਆਰਾ ਲੱਗ ਰਿਹਾ। ਤੇ ਆਹ ਦੇਖੋ, ਕੱਪੜਿਆਂ ਦਾ ਸਾਰਾ ਕੰਮ ਨਿਬੇੜਤਾ ਮੈਂ। ਥੋੜ੍ਹੇ ਜਿਹੇ ਕੱਪੜੇ ਸੀਗੇ, ਫਿਰ ਮੈਂ ਨਾਲ ਦੀ ਨਾਲ ਹੱਥ ਨਾਲ ਹੀ ਧੋ ਦਿੱਤੇ ਸੀਗੇ। ਮੈਂ ਕਿਹਾ ਚਲ ਥੋੜ੍ਹੇ ਜਿਹੇ ਹੈਗੇ ਆ, ਫਿਰ ਪਏ ਰਹਿਣਗੇ, ਚਲੋ ਧੋ ਹੀ ਦਿੰਦੀ ਹਾਂ ਇਹਨਾਂ ਨੂੰ। ਤੇ ਅੱਜ ਬੱਦਲ ਜਿਹਾ ਵੀ ਥੋੜ੍ਹਾ ਲੱਗ ਰਿਹਾ ਸੀਗਾ ਵੀ ਸ਼ਾਇਦ ਜਿਵੇਂ ਬਾਰਿਸ਼ ਆਊਗੀ। ਤੇ ਲਓ ਜੀ, ਹੁਣ ਆਪਾਂ ਜਿਹੜੇ ਖੰਡ ਦੇ ਡੱਬੇ ਜਿਹੜੇ ਵਿਹਲੇ ਕੀਤੇ ਆ, ਇਹਨਾਂ ਨੂੰ ਧੋ ਲੈਂਦੇ ਹਾਂ। ਚਲੋ ਪਹਿਲਾਂ ਮੈਂ ਸੋਚ ਰਹੀ ਸੀ ਵੀ ਚਲੋ ਜਦੋਂ ਰਾਸ਼ਨ ਵਗੈਰਾ ਲੈ ਕੇ ਆਏ ਨਾ, ਉਦੋਂ ਸਾਰੇ ਕੰਟੇਨਰ ਧੋਊਂਗੀ ਤੇ ਅਲੱਗ ਤੋਂ ਜਿਹੜਾ vlog ਬਣਾਉਂਗੀ। ਪਰ ਹੁਣ ਮੈਂ ਜਿਹੜੇ ਖੰਡ ਸੁੱਕਣੀ ਪਾਤੀ ਆ ਬਾਹਰ, ਤੇ ਮੈਂ ਸੋਚਿਆ ਚਲੋ ਖਾਲੀ ਹੈਗੇ ਨੇ ਤੇ ਮੈਂ ਇਹਨਾਂ ਨੂੰ ਧੋ ਹੀ ਦਿੰਦੀ ਹਾਂ। ਲੋ ਜੀ, ਆਪਾਂ ਇੱਥੇ ਧੋਣ ਲੱਗੇ ਹਾਂ। ਤੇ ਦੋਸਤੋ, ਮੈਂ ਨਾ ਤੁਹਾਨੂੰ ਨਵੇਂ ਚੈਨਲ 'ਤੇ ਜਿਹੜੇ ਆਉਣ ਵਾਲੇ ਦੋਸਤਾਂ ਨੂੰ ਰਿਕੁਐਸਟ ਕਰਨਾ ਚਾਹੁੰਦੀ ਹਾਂ ਕਿ ਜੇ ਤੁਸੀਂ ਸਾਡੇ ਚੈਨਲ ਪਹਿਲੀ ਵਾਰ ਦੇਖ ਰਹੇ ਹੋ, ਪਹਿਲੀ ਵਾਰ ਜਿਹੜੇ ਸਾਡੇ vlog ਦੇਖ ਰਹੇ ਹੋ, ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਬੈਲ ਆਈਕਨ 'ਤੇ ਪ੍ਰੈਸ ਜ਼ਰੂਰ ਕਰਿਓ ਤਾਂ ਕਿ ਅਗਲੀ ਆਉਣ ਵਾਲੀ ਕੋਈ ਵੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦੀ ਪਹੁੰਚ ਸਕੇ। ਤੇ ਆਪਾਂ ਅੱਗੇ ਵੀ ਸੋਹਣੇ ਸੋਹਣੇ ਜਿਹੇ vlog ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਤੁਸੀਂ ਵੀ ਆਪਣਾ ਪੂਰਾ ਸਹਿਯੋਗ ਦਿਆ ਕਰੋ, ਸੋਹਣੇ ਸੋਹਣੇ ਜਿਹੇ ਕਮੈਂਟ ਕਰਕੇ ਜਿਹੜਾ ਮੇਰੀ ਹੌਸਲਾ ਅਫਜ਼ਾਈ ਕਰਿਆ ਕਰੋ। ਮੈਨੂੰ ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ। ਤੇ ਸ਼ੇਅਰ ਕਰਿਆ ਕਰੋ vlog ਨੂੰ ਜੇ ਵਧੀਆ ਲੱਗੇ ਤਾਂ, ਕਿਤੇ ਨਾ ਕਿਤੇ ਕੋਈ ਫਾਇਦੇਮੰਦ ਹੋ ਸਕਦੀ ਆ, ਹੈ ਨਾ। ਤੇ ਲਓ ਜੀ, ਇੱਥੇ ਆਪਾਂ ਸਾਰੇ ਭਾਂਡੇ ਜਿਹੜੇ ਧੋਣ ਲੱਗੇ ਆ, ਕਿਉਂਕਿ ਅੱਜ ਮੈਂ ਵੈਸੇ ਹੀ ਕੰਮ ਨਿਬੇੜ ਲਿਆ ਸੀ ਤੇ ਮੈਂ ਛੇਤੀ ਫ੍ਰੀ ਹੋ ਗਈ ਸੀਗੀ। ਨਿਮਰਤ ਨੂੰ ਵੀ ਮੈਂ ਨਵਾਤਾ ਸੀਗਾ ਤੇ ਹੁਣ ਮੈਂ ਆਪ ਵੀ ਨਹਾ ਆਈ ਸੀਗੀ।
ਤੇ ਆਹ ਕੈਂਪਰ 'ਤੇ ਤੁਸੀਂ ਜਿਹੜਾ ਕੱਪੜਾ ਦੇਖ ਰਹੇ ਹੋ ਨਾ, ਮੈਂ ਕੈਂਪਰ 'ਤੇ ਤਾਂ ਰੱਖ ਦਿੰਦੀ ਹੁੰਦੀ ਹਾਂ ਕਿਉਂਕਿ ਨਾ ਛਿਪਕਲੀਆਂ ਵਗੈਰਾ, ਜਿਵੇਂ ਛਿਪਕਲੀਆਂ ਵਗੈਰਾ ਬਿੱਠਾਂ ਵਗੈਰਾ ਜਿਹੀਆਂ ਕਰ ਦਿੰਦੀਆਂ ਨੇ ਕਈ ਵਾਰ, ਹੈ ਨਾ, ਕਿਉਂਕਿ ਗਰਮੀਆਂ ਦਾ ਮੌਸਮ ਆ, ਕੀਟ ਪਤੰਗੇ ਜਿਹੇ ਉੱਡਦੇ ਹੀ ਰਹਿੰਦੇ ਆ ਅਤੇ ਕੁਛ ਨਾ ਕੁਛ ਕਰ ਦਿੰਦੇ ਆ, ਤਾਂ ਕਰਕੇ ਮੈਂ ਇਹਨਾਂ ਉੱਤੇ ਪਾ ਦਿੰਦੀ ਹਾਂ। ਅਤੇ ਬਾਕੀ ਜਿਹੜੀ ਇਹ ਮਿੱਟੀ ਕੈਂਪਰ ਦੇ ਢੱਕਣ ਹੁੰਦਾ ਨਾ ਸਾਈਡਾਂ 'ਤੇ, ਉਹਦੇ ਵਿੱਚ ਮਿੱਟੀ ਫਸ ਜਾਂਦੀ ਹੈ ਅਤੇ ਉੱਥੋਂ ਜਿਹੜੀ ਸਾਫ਼ ਕਰਨੀ ਬਹੁਤ ਔਖੀ ਲੱਗਦੀ ਆ। ਤਾਂ ਕਰਕੇ ਜਿਹੜਾ ਮੈਂ ਇਹਦੇ ਉੱਤੇ ਕੱਪੜਾ ਪਾ ਦਿੰਦੀ ਹਾਂ ਤਾਂ ਕਿ ਉਹਦੇ ਵਗੈਰਾ ਮਿੱਟੀ ਵਗੈਰਾ ਜਾਂ ਕੁਛ ਹੋਰ ਚੀਜ਼ ਜਿਹੜੀ ਨਾ ਪਵੇ। ਅਤੇ ਵੈਸੇ ਵੀ ਢੱਕਿਆ ਰਹੂਗਾ ਅਤੇ ਪਾਣੀ ਪੀਣ ਵਾਲਾ ਹੈਗਾ ਅਤੇ ਪਾਣੀ ਵੀ ਜਿਹੜਾ ਆਪਣਾ ਸਾਫ਼ ਸੁਥਰਾ ਰਹੂਗਾ। ਲੋ ਜੀ, ਇੱਥੇ ਵਾਹੁਣ ਲੱਗੀ ਮੈਂ ਆਪਣੇ ਵਾਲ ਅਤੇ ਮੈਂ ਤਾਂ ਬਸ ਪੋਨੀ ਕਰਦੀ ਹੁੰਦੀ ਹਾਂ ਆਪਣੇ, ਅਤੇ ਵਾਲ ਵਾਹੁਣ ਲੱਗਿਆ ਵੀ ਨਾ ਡਰ ਲੱਗਦਾ ਕਿਉਂਕਿ ਵਾਲ ਇੰਨੇ ਜ਼ਿਆਦਾ ਝੜਦੇ ਆ, ਪਤਾ ਨਹੀਂ ਗਰਮੀ ਕਰਕੇ। ਪਹਿਲਾਂ ਮੇਰੇ ਵਾਲ ਬਹੁਤ ਜ਼ਿਆਦਾ ਲੰਬੇ ਹੁੰਦੇ ਸੀਗੇ, ਪਰ ਹੁਣ ਇੰਨੇ ਜ਼ਿਆਦਾ ਝੜਦੇ ਨੇ ਨਾ, ਵਾਲ ਵਾਹੁਣ ਲੱਗਿਆ ਵੀ ਡਰ ਲੱਗਦਾ ਆ। ਅਤੇ ਬਸ ਮੈਂ ਐਵੇਂ ਜਿਹੀ ਕਰਕੇ ਜਿਹੜੀ ਪੋਨੀ ਕਰ ਲੈਂਦੀ ਹੁੰਦੀ ਹਾਂ, ਕਿਉਂਕਿ ਗੁੱਤ ਵਗੈਰਾ ਤਾਂ ਮੈਂ ਕਦੇ ਕਰੀ ਨਹੀਂ ਹੈਗੀ, ਬਸ ਐਵੇਂ ਜਿਹੀ ਪੋਨੀ ਕਰਕੇ, ਕਿਉਂਕਿ ਮੈਂ ਪਿੱਛੇ ਜਿਹੇ ਸਟੇਟ ਕਰਵਾਏ ਸੀ ਮੈਰਿਜ 'ਤੇ। ਅਤੇ ਇੱਥੇ ਦੋਸਤੋ ਤੁਸੀਂ ਵੀ ਸੋਚੋਗੇ ਕਿ ਮੈਂ ਕੀ ਕਰ ਰਹੀ ਹਾਂ, ਅਤੇ ਇੱਥੇ ਮੈਂ ਨਾ ਆਪਣੇ ਵਾਲ ਇਕੱਠੇ ਕਰ ਰਹੀ ਹਾਂ, ਜਿਹੜੇ ਮੈਂ ਕੰਘੀ ਕਰੀ ਸੀ ਨਾ ਅਤੇ ਉਹ ਥੱਲੇ ਝੜਦੇ ਰਹਿੰਦੇ ਆ ਜੜ੍ਹਾਂ 'ਚੋਂ ਨਿਕਲ ਨਿਕਲ ਕੇ, ਅਤੇ ਉਹ ਸਾਰੇ ਚੱਕ ਕੇ ਜਿਹੜੇ ਮੈਂ ਇੱਕ ਡੱਬਾ ਲਾਇਆ ਹੋਇਆ ਉਹਦੇ ਵਿੱਚ ਰੱਖ ਦਿੰਦੀ ਹੁੰਦੀ ਹਾਂ। ਅਤੇ
ਅੱਡ ਅੱਡ ਹੁੰਦੇ ਆ, ਐਡਰੈਸ ਦੱਸਣਾ ਪੈਂਦਾ ਸਾਰਿਆਂ ਨੂੰ। ਬੜੇ ਦਿਨ ਲਾਏ, ਲੇਟ ਕਰਤਾ ਇਹਨਾਂ ਨੇ।
ਲੋ ਜੀ, ਆਪਾਂ ਖੋਲ੍ਹ ਕੇ ਦੇਖਦੇ ਹਾਂ ਆਪਣਾ ਪਾਰਸਲ। ਡਬਲ ਕਰ ਦਿੰਦਾ ਕਰੇਪ ਹੈ। ਵਧੀਆ।
ਹੂੰ।
ਬਾਹਰ ਦਾ ਕੱਪੜਾ ਤਾਂ ਠੀਕ ਹੈ।
ਲੋ ਜੀ, ਇੱਥੇ ਇੱਕ ਸਟਿਚ ਕਰੀ ਜਾਂਦੀ ਹਾਂ ਮੈਂ ਆਪਣਾ ਪਲਾਜੋ, ਤੇ ਮੈਂ ਪਲਾਜੋ ਕਟਿੰਗ ਕਰਵਾਇਆ ਸੀ, ਆਪੇ ਕਰਿਆ ਸੀ, ਮਤਲਬ ਕਿਸੇ ਤੋਂ ਪੁੱਛ ਕੇ, ਤੇ ਹੁਣ ਮੈਂ ਇਹਨੂੰ ਸਟਿਚ ਕਰ ਰਹੀ ਹਾਂ। ਤੇ ਮੈਂ ਕਿਹਾ ਚਲੋ ਪਾਉਣ ਜੋਗਾ ਹੋਊਗਾ। ਕਮੀਜ਼ ਜਿਹੜਾ ਪਹਿਲਾਂ ਪਿੰਕ ਜਿਹਾ ਸੀ, ਤੁਹਾਨੂੰ ਮੈਂ ਦਿਖਾਇਆ ਸੀਗਾ, ਉਹ ਸਾਈਡ 'ਤੇ ਇਹਦਾ ਕੱਪੜਾ ਪਿਆ ਗਾ, ਉਹਦੇ ਨਾਲ ਦਾ ਇਹ ਪਲਾਜੋ ਜਿਹੜਾ ਮੈਂ ਸਟਿਚ ਕਰ ਰਹੀ ਹਾਂ। ਮੈਂ ਕਿਹਾ ਚਲੋ ਨਾਲੇ ਮੈਨੂੰ ਸਟਿਚਿੰਗ ਕਰਨੀ ਆ ਜਾਊਗੀ, ਨਾਲੇ ਮੈਂ ਜੇ ਖਰਾਬ ਵੀ ਹੋ ਗਿਆ ਕੋਈ ਚੱਕਰ ਨਹੀਂ, ਤੇ ਕਿਉਂਕਿ ਰਿਸਕ।
ਹੋ ਗਿਆ? ਕੀ ਹੋ ਗਿਆ? ਕੀ ਖਾਣਾ? ਬਰਫ਼? ਨਿੰਮੂ, ਸਾਰੇ ਪੁੱਠੇ ਕੰਮ ਕਰਦੇ ਆ ਨਾ ਤੁਸੀਂ, ਹਨਾ? ਸਵਾਦ ਲੱਗਦੀ ਆ ਹੈਂ?